ਤੂੰ ਪਹਿਲਾਂ ਪੁੱਛ ਯਾਰ ਹੁਣ।
ਮੈਂ ਪੁੱਛ ਹੀ ਲੈਣਾ ਕਿੰਨੀ ਆ, ਮੈਨੂੰ ਦੱਸ ਦੇ ਆਹ ਕਿੰਨੇ ਦਾ, ਉਹ ਕਿੰਨੇ ਦਾ।
ਨਹੀਂ, ਰੇਟ ਇੱਕੋ ਹੀ ਹੈ, ਉਹਦਾ ਪਾਸ ਨਹੀਂ ਹੈ।
ਅੱਛਾ। ਅੱਛਾ।
ਪਰਮਾਤਮਾ ਤੋਂ ਬਜਟ ਨਹੀਂ। ਗੱਲ ਸੁਣ, ਮੇਰਾ ਸਮਾਨ ਲੱਗਿਆ ਨਿੱਚੇ, ਇੱਧਰ ਸੁਣ ਮੇਰੀ।
ਮੈਨੂੰ ਪਤਾ, ਮੈਂ ਤੇ ਤੁਹਾਨੂੰ ਲੋੜੇ ਦਾ ਸਮਾਨ ਲੈ ਕੇ ਆਵਾਂ।
ਤੂੰ ਗੱਲ ਸੁਣ, ਲੋੜਾਂ ਦੀ ਗੱਲ ਇਹ ਨਿੱਤ ਤੇ ਲੱਗਿਆ ਹੋਇਆ ਹੈ ਪੰਜ ਛੇ ਮਹੀਨਿਆਂ ਦਾ।
ਹਾਂ ਹਾਂ। ਅੱਛਾ।
ਇਹ ਬਾਹਰ ਅਮਰੀਕਾ ਕੈਨੇਡਾ 'ਚ ਨਿੱਤ ਹੈ।
ਹਾਂ।
ਉੱਥੇ ਮੈਂ ਨਿੱਤ ਤੇ ਬਾਬਾ ਜੀ ਖਾਂਦਾ ਰਿਹਾ। ਮੈਂ ਕਹਿੰਦਾ ਪੰਜ ਹਜ਼ਾਰ ਰੁਪਇਆ ਲੈ, ਉਹਨਾਂ ਨੇ ਉਹਨੂੰ ਪੰਜ ਹਜ਼ਾਰ ਫੜਾ ਦਿੱਤਾ।
ਅੱਛਾ। ਅੱਛਾ।
ਗੱਲ ਇਹ ਮੈਂ ਤਾਂ ਹੀ ਚੱਕ ਕੇ ਲਿਆਇਆ, ਅੱਜ ਮੈਨੂੰ ਹੋ ਗਏ ਉੱਥੇ ਬਾਈ ਤੇਈ ਸਾਲ ਆਉਂਦੇ।
ਅੱਛਾ। ਮੈਨੂੰ ਪਤਾ ਪਤਾ।
ਗੱਲ ਸੁਣ, ਪਰ ਇੱਥੋਂ ਜੇ ਮੈਂ ਇਹ ਸਮਾਨ ਹੈ, ਇਹ ਮੇਰੇ ਬਾਅਦ ਹੋ ਗਿਆ ਪੁਰਾਣਾ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਇੱਥੋਂ ਤਿੰਨ ਹਜ਼ਾਰ ਰੁਪਇਆ ਲਊਂ, ਦੋ ਹਜ਼ਾਰ ਮੇਰਾ ਖਰਚਾ ਹੈ, ਇਹ ਹਜ਼ਾਰ ਬਚਾਉਣਾ ਨਾ, ਦਸ ਦਾ ਵੀ ਹਜ਼ਾਰ ਬਚਾਉਣਾ ਹੈ, ਤਿੰਨ ਹਜ਼ਾਰ ਰੁਪਇਆ ਲਊਂ।
ਮੇਰਾ ਮਿਹਨਤ ਆ, ਉਹ ਸਿੱਧੀ ਗੱਲ ਆ ਵੇ।
ਬਣਿਆ ਦੇ ਹੈ, ਬਹੁਤ ਸਿਰੇ ਦਾ ਬਣਿਆ ਵਾ
ਇਹ ਬਣਿਆ ਬਹੁਤ ਵਧੀਆ।
ਬਹੁ ਨਹੀਂ ਮੈਨੂੰ ਤਾਂ
ਆ ਬੇਲਣਾ ਕਿੰਨਾ ਬਾਬਾ?
ਇਹ ਟਾਹਲੀ ਹੈ ਜੀ।
ਕੋਈ ਨਾ, ਕਰ ਲੈਨੇ ਬਾਬਾ ਜੀ ਗੱਲ ਉਹਨਾਂ ਵੀ।
ਹਾਂ, ਜਿਵੇਂ ਕਹੇਗਾ ਉਵੇਂ ਕਰ ਲਓ, ਫੇਰ ਵੀ ਘੱਟ ਕਰ ਲਾਂਗੇ।
ਐ ਤਾਂ ਕਰ ਲਈ ਨਹੀਂ।
ਮੈਂ ਨਾ ਕਮਾਇਆ ਤੇ ਉਹਦਾ ਕਾਲੀ ਲਾਲ ਪਾਣੀ ਕਹਿਣਾ।
ਬਾਬਾ ਕੋਟਨਾ ਕਾਹਦਾ ਵਾ?
ਇਹ ਨਿੰਮ ਦਾ ਜੀ।
ਪੱਕੀ ਗੱਲ ਆ?
ਉਹ ਯਾਰ ਕਿ ਜੇ ਹੁਣ ਮੈਂ ਬਣਾਇਆ ਆਪ, ਮੈਂ ਦੱਸਣਾ ਕਿਉਂ?
ਇਹ ਇਹਨਾਂ ਕੋਲੇ ਤਾਂ ਜੀ ਚੰਗੀ ਚੀਜ਼ ਹੀ ਮਿਲਣੀ ਆ, ਇੱਕ ਨੰਬਰ ਦੀ ਬਸ।
ਇੱਕ ਨੰਬਰ ਚੀਜ਼
ਕਿੰਨੇ ਦਾ ਬਾਬਾ ਇਹ?
ਹਾਂ, ਸਾਰੀ ਉਮਰ ਹੋ ਗਈ ਜੀ ਇੱਥੇ ਹੀ ਬੈਠਾ ਬਾਬਾ।
ਹੁੰਦੀ ਆ ਮੇਰੇ ਕੋਲ। ਆ ਪੁੱਛ ਕਹਾ, ਸਾਰੀ ਉਮਰ ਹੋ ਗਈ ਮੇਰੀ ਇੱਥੇ ਲੰਘੀ।
ਹਾਂ, ਸਾਰੀ ਉਮਰ। ਇਹਦਾ ਤਾਂ ਨੈੱਟ ਤੇ ਕੰਮ ਚੱਲਦਾ ਸਾਰਾ, ਆਨਲਾਈਨ ਲੋਕ ਮੰਗਾਉਂਦੇ ਆ ਤੋਂ।
ਆ ਨਾ ਕਿਆ ਨੈਟ ਤੇ ਜਾਂਦਾ ਇਹ, ਬਾਹਰ ਜਾਂਦਾ ਅਮਰੀਕਾ ਚ ਨੈਟ ਤੇ।
ਹਾਂ, ਨੈੱਟ ਤੇ ਕੰਮ ਜਾਂਦਾ। ਹਾਂਜੀ।
ਕਿੰਨੇ ਦਾ?
ਹੁਣ ਜੇ ਤੂੰ ਮੁੱਲ ਪਾਇਆ, ਆ ਮੁੰਡੇ ਨੇ ਮੈਨੂੰ ਨਸ਼ਾ ਚੜਾਤਾ, ਇਹ ਵੇਚਦਾ ਮੈਂ ਪੰਜ ਸੌ ਦਾ, ਪਰ ਹੁਣ ਤੈਨੂੰ ਧੀ ਕਹਿਤਾ ਤੈਥੋਂ ਪੰਜ ਸੌ ਰੁਪਇਆ, ਤੈਥੋਂ ਸਾਢੇ ਤਿੰਨ ਸੌ ਰੁਪਇਆ ਲੈਣਾ ਮੇਰੇ ਕੋਲੋਂ ਲੱਗਿਆ।
ਹਾਂ ਹਾਂ ਹਾਂ
ਪਰ ਹੁਣ ਐ ਨਾ ਕਿ ਉਹ ਨਾ ਕਰ, ਉਹ ਗੱਲ ਆ ਤੇਰੇ
ਹਾਂ, ਪੂਰਾ ਜ਼ਿਆਦਾ ਸਿਰੇ ਦੀ ਚੀਜ਼ ਹੀ ਆ ਇਹ ਤਾਂ। ਲੋਕ ਯਾਦਾਂ ਵਾਸਤੇ ਇਹਦੇ ਕੋਲੋਂ ਲੋਕ ਦੂਰੋਂ ਲੈ ਕੇ ਜਾਂਦੇ ਆ ਚੀਜ਼। ਇਹ ਰਾਏਕੋਟ ਟਾਹਲੀ ਸਾਹਿਬ ਮੇਨ ਗੇਟ ਦੇ ਵਿੱਚ ਹੀ ਬੈਠਾ ਰਹਿੰਦਾ ਬਾਬਾ ਜੀ, ਸਾਰੀ ਉਮਰ ਹੋ ਗਈ, ਆਪਦੇ ਹੱਥੀਂ ਤਿਆਰ ਕਰਦਾ ਇਹ।
ਆਪਦੇ ਹੱਥੀਂ ਹੋਇਆ ਵਾ।
ਹਾਂ
ਉਹ ਧੀਏ ਨਹੀਂ ਚੰਗਾ, ਮੈਂ ਛੇ ਸੌ ਦਾ ਖੜਦਾ ਨਹੀਂ ਇਹ।
ਹਾਂਜੀ ਹਾਂਜੀ ਹਾਂ।
ਪੱਕੀ ਗੱਲ ਆ ਟਾਲੀ ਨਿੰਮ ਦਾ ਵਾ?
ਉਹ ਰੇਤ ਦੀ ਸੌ ਧੀਏ
ਇਹ ਤੁਸੀਂ ਤਾਂ ਤੁਸੀਂ ਵਿਸ਼ਵਾਸ ਕਰੋ।
ਭਾਈ ਝੂਠ ਨਹੀਂ ਬੋਲਦਾ, ਬਜ਼ੁਰਗ ਬਹੁਤ ਪੁਰਾਣਾ ਵਾ।
ਆ, ਨਹੀਂ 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 ਨਹੀਂ, ਸਾਰੀ ਉਮਰ ਹੋ ਗਈ।
ਨਾ ਨਾ ਜਿਉਂ ਨਾ ਮੈਨੂੰ ਕੀ ਲੋੜ ਹੈ ਝੂਠ ਮਾਰਨ
ਹਾਂ
ਲੈ ਬਾਬਾ,
ਦੀ?
ਹਾਂਜੀ ਹਾਂਜੀ ਹਾਂਜੀ।
ਲੈ ਤੂੰ ਕੱਟ ਜਿਹੜੇ ਕੱਟਣਾ
ਨਾਲੇ ਇਹਦਾ ਕੋਈ ਰੇਟ ਦਾ ਵੀ ਨਹੀਂ ਆਏ, ਇਹਦੇ ਭਾਵ ਨਾਲ ਜਿੰਨੀ ਬਣ ਗਈ ਇਹਨੇ ਉਹਨੇ ਲੈ ਲੈਣੇ ਆ, ਨਹੀਂ ਤਾਂ ਹਜ਼ਾਰ ਪੰਜ ਸੌ ਦਾ ਵੀ ਹੁੰਦਾ।
ਆਜੋ ਆਜੋ ਆਜੋ।
ਹਾਂ, ਹਜ਼ਾਰ ਪੰਜ ਸੌ ਦਾ ਹੈਗਾ ਹੈਗਾ।
ਹਾਂ ਹਾਂ, ਮੈਂ ਦੇਖਿਆ ਬਾਬਾ ਜੀ। ਹਾਂਜੀ, ਇਹ ਤਾਂ ਲੋਕ।
ਆ ਫੜੀ ਮੈਂ ਗੰਦ ਕੇ ਗੰਨਾ ਦੀ ਏ ਹੱਥ ਕੀ ਕਿਉਂ ਕਰਦੀ ਹੈ?
ਹਾਂਜੀ,
ਇਹ ਕੀ ਹੈ? ਆਹ
ਦਾਤੀਆਂ ਸਾਗ ਚੀਰਨ ਵਾਲੀਆਂ।
ਆ ਲੈ ਜੀ, ਸੌ ਆ ਗਿਆ।
ਅੱਛਾ,
ਆ ਚੱਕ, ਚਾਲੀ ਸੀ, ਸਾਢੇ ਤਿੰਨ ਸੌ ਹੀ ਕੱਟਿਆ।
ਇਹ ਬਾਬਾ ਕਿੰਨੇ ਦਾ?
ਸਾਢੇ ਤਿੰਨ ਸੌ ਹੀ ਲਿਆ ਥੋਤੋਂ, ਉਹ ਪੰਜ ਛੇ ਸੌ ਦਾ ਇਹ।
ਆ ਡੂਢ ਸੌ ਮੋੜਤਾ
ਇੱਕ ਸੌ ਚਾਲੀ ਮੋੜ ਤੇ ਚੱਲ ਤੂੰ ਕੱਟ ਲੈ ਦਸ।
ਆ, ਫਿਰ ਉਹ ਕੀ ਹੋ ਗਿਆ?
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨੀ।
ਸਾਢੇ ਤਿੰਨ ਸੌ ਹੋ ਗਿਆ।
ਆ ਬਾਬਾ ਜੀ, ਇਹਦਾ ਕਿੰਨੇ ਦਾ?
ਇਹ ਤਾਂ ਯਾਦ ਰੱਖੋਗੇ ਜੀ ਇੱਕ ਵਾਰੀ।
ਇਹ ਟਾਲੀ ਹੈ ਜੀ, ਇਹ ਟਾਲੀ ਹੈ, ਪਿਓ ਟਾਲੀ ਇੱਕ ਹੁਣੀ ਲੈ ਕੇ ਗਈ ਹੈ, ਦੋ ਸੀ ਤੇ ਚਾਰ।
ਇਹ ਪਿੱਤਲ ਆਪ ਲਾਉਂਦਾ, ਸਾਰਾ ਕੁਝ ਹੱਥੀਂ ਬਣਾਉਂਦਾ। ਹਾਂ।
ਇਹ ਨਿੱਤ ਤੇ ਹੈ, ਇੱਧਰ ਬਣਿਆ ਦੇਖ ਲੈ।
ਆਹ ਕਿੰਨੇ ਦਾ?
ਇਹ ਵੀ ਟਾਲੀ।
ਕਿਆ ਟਾਲੀ ਹੈ? ਇੱਧਰ ਹੋ ਗਿਆ ਇਹ।
ਸਾਈਡ ਤੇ ਹੋਰ ਸਾਈਡ ਤੇ ਹੋ ਗਿਆ, ਤਾਂ ਹੀ
ਖੁੱਲੇ ਖਾਣੇ ਅੱਡਾ ਹੀ ਹੈ। ਇੱਕ ਪੰਜ ਸੌ ਦਾ ਦਿੱਤੀ ਮੈਂ ਬਣਿਆ
ਚਕਲਾ ਵੇਲਣ ਪਿੱਤਲ ਲਾਇਆ ਪੂਰਾ ਵਧੀਆ।
ਟਾਲੀ ਹੈ।
ਹਾਂਜੀ, ਟਾਹਲੀ ਦਾ ਚਕਲਾ ਵੇਲਣਾ।
ਜਾਂ ਨਾਲ ਹੈ ਚੱਲ।
ਹਾਂ,
ਅੱਛਾ, ਦੋ ਨਹੀਂ ਲੈ, ਇੱਕ ਉਹ ਤੇਰੀ ਸੱਟ ਨੇ ਬਣਾਇਆ, ਤੂੰ ਵੀ ਕਰ ਲਓ ਬੇਲੇ ਦਾ ਲੈ।
ਬਹੁਤ ਵਧੀਆ ਚੀਜ਼ਾਂ ਜੀ ਹੱਥੀਂ ਬਣਦੀਆਂ। ਇੱਕ ਵਾਰੀ ਜ਼ਰੂਰ ਇਹਦੇ ਕੋਲੋਂ, ਬਾਬਾ ਜੀ ਕੋਲੋਂ ਆਪਾਂ ਇੱਕ ਚੀਜ਼ ਲੈ ਕੇ ਚੱਲੀਏ, ਬਹੁਤ ਜ਼ਿਆਦਾ ਵਧੀਆ ਚੀਜ਼ਾਂ।
ਨਹੀਂ ਬਣਾਈ ਤੇਰਾ ਨੌ ਲੈ ਸਾਢੇ ਚਾਰ ਸੌ ਤੇ ਹੈ ਤੈਨੂੰ ਉਹਦੀ।
ਹਾਂਜੀ, ਚਕਲੇ ਵੇਲਣੇ ਆ, ਖੂੰਡੇ ਆ, ਕੜਛੀਆਂ ਵਾ, ਖੜਾਵਾਂ ਮਿਲਦੀਆਂ ਵਾ ਕਾਫੀ ਜ਼ਿਆਦਾ।
ਇਹ ਛੇ ਸੌ ਦਾ ਮੈਂ ਤੇ ਤੈਨੂੰ ਐ ਲਾ ਲਾ, ਤੈਨੂੰ ਆਹ ਪੰਜ ਸੌ ਦਾ।
ਦਾਤੀ ਦੇਖੋ ਤੁਸੀਂ ਕਿੰਨੀ ਸੋਹਣੀ, ਪਿੱਤਲ ਲੱਗਿਆ ਹੋਇਆ ਵਾ।
ਇਹ ਬਣਾਈ ਤੇਰੇ ਨੌ ਲੈ ਕੇ ਕਿੰਨੇ ਮੈਂ ਬਣਾਉ।
ਰੈ ਕੋਟ ਟਾਹਲੀ ਸਾਹਿਬ ਮੇਨ ਗੇਟ ਦੇ ਕੋਲੇ, ਮੱਸਿਆ ਪੁੰਨਿਆ ਜਦੋਂ ਮਰਜ਼ੀ ਮਿਲ ਸਕਦੇ ਹੋ।
ਇਹ ਗਾਈ ਹੈ ਕਿ ਮੈਂ
ਬਹੁਤ ਵਧੀਆ ਜੀ।
ਉਹ ਤੂੰ ਮੱਡੀ ਇਹ ਗੱਲ ਕਿਆ ਹੈ, ਇਹਦੇ ਤੂੰ ਚੁੱਪ ਕਰ। ਦੋ ਆ।
ਬਾਬਾ ਜੀ ਹੱਥੀਂ ਤਿਆਰ ਕਰਦੇ ਨੇ। ਇਹ ਕਾਫੀ ਲੰਮੇ ਸਮੇਂ ਤੋਂ ਇਸੇ ਗੇਟ ਤੇ ਬੈਠੇ ਰਹਿੰਦੇ ਨੇ ਤੇ ਜਦੋਂ ਮਰਜ਼ੀ ਸੰਗਤ ਜੀ ਤੁਸੀਂ ਆ ਕੇ ਇਹਨਾਂ ਕੋਲੋਂ ਬਹੁਤ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਮਿਲ ਜਾਂਦੀਆਂ ਵਾ। ਕਿਤੇ ਪਸ਼ੂਆਂ ਦੇ ਗਲ ਵਿੱਚ ਪਾਉਣ ਵਾਸਤੇ ਮਿਲ ਜਾਂਦੀ ਹੈ ਇਹਨਾਂ ਕੋਲੋਂ, ਕੋਈ ਨਜ਼ਰ ਬੱਟੂ ਵਗੈਰਾ ਜਿਵੇਂ ਹੁੰਦਾ ਵਾ। ਬਾਕੀ ਹੱਥੀਂ ਚੀਜ਼ ਬਣਾਉਂਦੇ ਨੇ ਇਹ, ਬਸ ਗੇਟ ਦੇ ਕੋਲੇ ਬੈਠੇ ਰਹਿੰਦੇ ਨੇ। ਬਜ਼ੁਰਗ ਨੇ, ਕਹਿੰਦੇ ਨੇ ਵੀ ਮੇਰੇ ਜਿਹੜੇ ਦਾਦੇ ਪੜਦਾਦੇ ਸੀ ਇਸ ਕੰਮ 'ਚ ਪਏ ਹੋਏ ਸੀਗੇ ਤੇ ਮੈਂ ਵੀ ਫਿਰ ਬਚਪਨ ਤੋਂ ਹੀ। ਇੱਕ ਬਾਬਾ ਜੀ ਬੈਠੇ ਹੀ ਰਹਿੰਦੇ ਨੇ, ਲੱਕਾਂ ਲੱਤਾਂ ਤੋਂ ਵੀ ਥੋੜ੍ਹਾ ਜਿਹਾ ਹੈਗੇ ਨੇ। ਤੇ ਇਸ ਕਰਕੇ ਸੰਗਤ ਜੀ ਇਹਨਾਂ ਕੋਲੇ ਇੱਕ ਵਾਰੀ ਜ਼ਰੂਰ ਤੁਸੀਂ ਚੀਜ਼ ਵੇਖਿਓ, ਪਿੱਤਲ ਦੇ ਕੋਕੇ ਲਾ ਕੇ ਚਮਕਾਈਆਂ ਪਈਆਂ ਚੀਜ਼ਾਂ, ਰੂਹ ਖੁਸ਼ ਹੋ ਜਾਂਦੀ ਆ। ਬਾਹਰ ਕੈਨੇਡਾ, ਅਮਰੀਕਾ ਵੀ ਇਹਨਾਂ ਕੋਲੋਂ ਲੋਕ ਲੈ ਕੇ ਜਾਂਦੇ ਨੇ, ਚੀਜ਼ ਬਹੁਤ ਜ਼ਿਆਦਾ ਵਧੀਆ ਵਾ। ਸੰਗਤ ਜੀ, ਵਾਹਿਗੁਰੂ ਕਿਰਪਾ ਕਰੇ। ਅਸੀਂ ਦਰਸ਼ਨ ਮੇਲੇ ਕਰਨ ਵਾਸਤੇ ਆਏ ਹੋਏ ਸੀ ਇੱਥੇ ਟਾਹਲੀ ਸਾਹਿਬ ਤੇ ਬਾਬਾ ਜੀ ਨਾਲ ਗੱਲਬਾਤ ਕੀਤੀ ਤਾਂ ਬਹੁਤ ਵਧੀਆ ਚੀਜ਼ਾਂ ਹੁੰਦੀਆਂ ਜੀ।